50,000 ਮੁਆਵਜ਼ਾ ਚਾਹੀਦਾ, ਕਿਉਂਕਿ 40 ਤੋਂ 30 ਤੋਂ 35,000 ਰੁਪਈਆ ਉੱਤੇ ਖਰਚਾ ਆ ਜਾਂਦਾ ਤੇ ਆਹ ਜਿਹੜਾ ਗੰਨਾ ਵਾ ਇੱਥੇ 60 ਤੇ 65,000 ਰੁਪਈਆ ਸਾਡਾ ਖਰਚਾ ਹੀ ਆ। ਜਿਹੜਾ ਇਸ ਵੇਲੇ ਤਿਆਰ ਹੋਈ ਸਾਡੀ ਫਸਲ ਜਿਹੜੀ ਇਹ ਤੇ ਮਾਰ 'ਚ ਆ ਗਈ ਆ। ਤੇ ਸਰਕਾਰਾਂ ਕਹਿ ਦਿੰਦੀਆਂ, ਜਦੋਂ ਇਹ ਆਮ ਪਾਰਟੀ ਜਦੋਂ ਪਾਵਰ 'ਚ ਨਹੀਂ ਸੀ, ਉਦੋਂ ਇਹ ਕਹਿੰਦੇ ਰਹੇ ਆ ਕਿ ਅਸੀਂ ਕੁਦਰਤੀ ਆਫਤਾਂ ਵਾਸਤੇ ਵੱਖਰੇ ਫੰਡ ਰੱਖਾਂਗੇ। ਜੇ ਸਾਡੇ ਰਾਜ ਦੇ ਵਿੱਚ ਜੇ ਕੋਈ ਕੁਦਰਤੀ ਆਫਤ ਆ ਗਈ, ਜੇ ਕਿਸੇ ਦਾ ਘਰ ਢੱਠ ਗਿਆ ਤੇ ਅਸੀਂ ਉਹਨੂੰ ਘਰ ਬਣਾ ਕੇ ਦੇਵਾਂਗੇ, ਇੱਕ ਘਰ ਵਾਲੇ ਨੂੰ 10-10 ਲੱਖ ਰੁਪਈਆ ਦੇਵਾਂਗੇ। ਪਰ ਆਪਾਂ ਨੇ ਦੇਖ ਹੀ ਲਿਆ 2023 ਚ ਜਿੰਨਾ ਇਹਨਾਂ ਨੂੰ ਜਲੀਲ ਕੀਤਾ, ਤੇ ਹੁਣ 2025 ਆ ਗਈ ਆ ਦੁਬਾਰਾ, 25 ਚ ਫੇਰ ਕੁਦਰਤ ਜਿਹੜੀ ਆ ਉਹ ਹੋ ਗਈ ਆ ਕਰੋਪ। ਇਹ ਕੁਦਰਤ ਦੀ ਕਰੋਪੀ ਮੈਂ ਕਹਿ ਸਕਦਾ ਵੀ ਐਡਾ ਤਕੜਾ ਜਿਹੜਾ ਹੁਣ ਹੜ੍ਹਾਂ ਦਾ ਫੇਰ ਵੱਡਾ ਨੁਕਸਾਨ ਹੋਇਆ ਵਾ। ਸਰਕਾਰਾਂ ਨੂੰ ਬਾਂਹ ਫੜਨੀ ਚਾਹੀਦੀ ਆ। ਇੱਥੇ ਦੇ ਜਿਹੜੇ ਮੰਤਰੀ ਆ ਜਾਂ ਐਮਐਲਏ ਰਹੇ ਆ ਪੁਰਾਣੇ, ਉਹਨਾਂ ਨੂੰ ਬਾਹਾਂ ਫੜਨੀਆਂ ਚਾਹੀਦੀਆਂ। ਆਹ ਜਿਹੜੀ ਧੁੱਸੀ ਆ, ਇਹ ਜਿਹੜੀ ਆ ਘੱਟੋ ਘੱਟ 50 ਫੁੱਟ ਚੌੜੀ ਹੋਣੀ ਚਾਹੀਦੀ ਹੈ। ਧੁੱਸੀ ਚੌੜੀ ਹੋਵੇ ਤੇ ਆਹ ਜਿੱਡੀ ਹੁਣ ਵਾ, ਇਹ ਤੋਂ 5-5, 7-7 ਫੁੱਟ ਉੱਚੀ ਹੋਰ ਬਣਾ ਕੇ ਸੜਕ ਬਣਾਈ ਹੋਵੇ, ਜਿੰਨੀ ਚੌੜੀ ਹੋਵੇ, ਕਿਉਂਕਿ ਧੁੱਸੀ ਇੱਕ ਇਹੋ ਹੀ ਆ ਵੀ ਜਿਹੜਾ ਘੱਟੋ ਘੱਟ ਜਿਹੜੇ ਧੁੱਸੀ ਦੇ ਅੰਦਰ ਘਰ ਵਾ, ਜਿਹੜੇ ਬਾਹਰ ਵਾਰ ਆ, ਉਹ ਤੇ ਬਚ ਜਾਣ। ਲੋਕੀ ਆਪਣੇ ਡੰਗਰ, ਮਾਲ ਡੰਗਰ ਤੇ ਇੱਧਰ ਲਿਆ ਸਕਣ। ਇਹ ਕਰਕੇ ਅਸੀਂ ਤੇ ਅਪੀਲ ਹੀ ਕਰ ਸਕਦੇ ਹਾਂ ਸਰਕਾਰਾਂ ਨੂੰ। ਬਤੌਰ ਜਥੇਬੰਦੀ ਦੇ ਪ੍ਰਧਾਨ ਹੁੰਦਿਆਂ ਮੈਂ ਕਹਿੰਦਾ ਵੀ ਸਾਨੂੰ ਕੋਈ ਜਥੇਬੰਦੀ ਵਾਲਾ ਸਟੈਪ ਨਾ ਚੁੱਕਣਾ ਪਵੇ, ਸਰਕਾਰ ਦਾ ਕੋਈ ਘਿਰਾਓ ਨਾ ਕਰਨਾ ਪਵੇ। ਇਹ ਕਰਕੇ ਸਰਕਾਰਾਂ ਨੂੰ ਆਪ ਹੀ ਇਹਦੇ ਤੇ ਜਿਹੜਾ ਵਾ ਧਿਆਨ ਦੇ ਕੇ ਤੇ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਵਾ, ਉਹਨੂੰ ਜਿਹੜਾ ਮੁਆਵਜ਼ਾ ਦੇਣਾ ਚਾਹੀਦਾ।